ਮੈਂ ਇੱਕ ਗੁੰਬਦ ਤੇ ਚੜ੍ਹ ਕੇ ਕਹਿ ਦਿਆਂ ਕਿ ਮੈਂ ਹਿੰਦੁਸਤਾਨ ਦੀ ਸੋਵਰੇਨਿਟੀ ਚੋਂ ਹਿੱਸੇਦਾਰ ਹਾਂ ਤੇ ਪੰਜਾਬ ਚਾਹੁੰਨਾ, ਤੇ ਦਿੱਲੀ ਬੜੀ ਦੂਰ ਹੈ। ਕਿਸੇ ਨੇ ਲਿਖਿਆ ਦਿੱਲੀ ਦੇ ਸੰਬੰਧ ਵਿੱਚ ਕਿ इस मौसम में दिल्ली की हवा कुछ और कहती है, निगाह कुछ और कहती है, ज़ुबान कुछ और कहती है। ਤੁਸੀਂ ਦਿੱਲੀ ਨੂੰ ਸਮਝ ਨਹੀਂ ਸਕੇ, ਤੇ ਜੇ ਦਿੱਲੀ ਨੂੰ ਸਮਝ ਜਾਂਦੇ ਤੇ ਹਿੰਦੁਸਤਾਨ ਤੁਹਾਡੇ ਕਦਮਾਂ 'ਚ ਪਿਆ ਹੁੰਦਾ। ਹਿੰਦੁਸਤਾਨ ਨੇ ਸਮਝਿਆ ਸੰਤ ਜਰਨੈਲ ਸਿੰਘ ਜੀ ਨੂੰ। ਸੰਤ ਜਰਨੈਲ ਸਿੰਘ ਦੇ ਨਾਂ ਨਾਲ, ਪਰਿਵਾਰ ਨਾਲ, ਸਰਕਾਰ ਨਾਲ ਹਿੰਦੁਸਤਾਨ ਨੂੰ ਬੜੀ ਦੁਸ਼ਮਣੀ ਹੈ। ਜਿਹੜੇ ਬੰਦੇ ਵਿੱਚ ਸੰਤ ਜਰਨੈਲ ਸਿੰਘ ਨਜ਼ਰ ਆਏਗਾ, ਉਹ ਸੰਤ ਜਰਨੈਲ ਸਿੰਘ ਦਾ ਪਿਤਾ ਹੋਵੇ, ਪੁੱਤਰ ਹੋਵੇ, ਭਤੀਜਾ ਹੋਵੇ, ਸਿੱਖ ਹੋਵੇ, ਹਿੰਦੁਸਤਾਨ ਨਹੀਂ ਉਹਨੂੰ ਛੱਡੇਗਾ। ਤੇ ਹਿੰਦੁਸਤਾਨ ਨੂੰ ਅਸੀਂ ਸਮਝ ਨਾ ਸਕੇ। ਨਤੀਜਾ ਕੀ ਨਿਕਲਿਆ ਕਿ ਅਸੀਂ ਯੂਪੀ ਦੇ ਭਈਆਂ ਵਾਂਗੂ ਜਿੰਨੀਆਂ ਪਤੀਲੀਆਂ ਓਨੇ ਚੁੱਲ੍ਹੇ। ਬੜਾ ਖੂਬਸੂਰਤ ਸੀ ਉੱਤਰ ਪ੍ਰਦੇਸ਼ ਦਾ ਇਲਾਕਾ, ਲੇਕਿਨ ਅਠਾਰਾਂ ਸੌ ਸਤਵੰਜਾ ਦੇ ਗਦਰ ਵਿੱਚ ਅਪਣਾਈ ਹੋਈ ਪਹੁੰਚ ਕਾਰਨ ਉਹ ਅੱਜ ਸਾਰੇ ਹਿੰਦੁਸਤਾਨ 'ਚ ਦਿਹਾੜੀਆਂ ਕਰਦੇ ਫਿਰਦੇ ਨੇ। ਸਿੱਖਾਂ ਦਾ ਸਮਾਂ ਆਉਣ ਵਾਲਾ ਚੰਗਾ ਨਹੀਂ। ਔਰ ਸੁਤੰਤਰਤਾ ਦਾ ਮੁੱਲ ਪ੍ਰਸਤਾਵ ਨਹੀਂ ਹੋਇਆ ਕਰਦੇ। ਦੁਨੀਆ 'ਚ ਹਰ ਵਸਤੂ ਦਾ ਮੁੱਲ ਹੈ ਤੇ ਰਾਜ ਦਾ ਮੁੱਲ ਹੈ ਸਿਰ, ਜੇ ਸਿਆਣਪ ਨਾਲ ਦੇਣਾ ਆ ਜਾਏ। ਸਿਰ ਮੁੱਲ ਹੈ ਜੇ ਸਿਰ ਦੇਣ ਦਾ ਵੱਲ ਆ ਜਾਏ। ਮੂਰਖਤਾ ਨਾਲ ਤੁਸੀਂ ਦੋ ਕਰੋੜ ਸਿਰ ਦੇ ਦਿਓ, ਕੌਣ ਪੁੱਛਦਾ? ਹਿੰਦੁਸਤਾਨ ਦੀ ਸਰਕਾਰ ਨੂੰ ਪੰਜਾਬ ਕਬਜ਼ੇ ਵਿੱਚ ਰੱਖਣ ਲਈ ਜੇ ਸੱਠ ਲੱਖ ਸਿੱਖ, ਚਾਲੀ ਲੱਖ ਹਿੰਦੂ ਮਰਵਾਉਣੇ ਪੈਣ, ਉਹਨਾਂ ਨੂੰ ਸੌਦਾ ਕੋਈ ਮਹਿੰਗਾ ਨਹੀਂ। ਇੰਨੀ ਦੁਨੀਆ ਉੱਥੇ ਭੁੱਖ ਦੇ ਮਾਰੇ ਮਰ ਰਹੀ ਹੈ, ਵੀਹ ਲੱਖ ਹੋਰ ਮਰ ਜਾਏਗਾ ਤਾਂ ਕੀ ਹੈ? ਅਸੀਂ ਗਲਤ ਗੱਲਾਂ ਹਿੰਦੁਸਤਾਨ 'ਚ ਕਰਦੇ ਰਹੇ, ਪੋਲੀਟੀਕਲੀ ਕੋਈ ਗੱਲ ਨਹੀਂ ਕੀਤੀ। ਅਸੀਂ ਹਿੰਦੁਸਤਾਨ ਲਈ ਜੀ ਅੰਨ ਪੈਦਾ ਕਰਦੇ ਹਾਂ, ਕਰੀ ਜਾਓ। ਅਸੀਂ ਹਿੰਦੁਸਤਾਨ ਦੀ ਰਾਖੀ ਕਰਦੇ ਹਾਂ, ਆਪਾਂ ਘਰਾਂ ਚੌਕੀਦਾਰ ਰੱਖਦੇ ਹਾਂ, ਤੇ ਕਰੀ ਚੱਲੋ। ਪਰ ਜੋ ਚੀਜ਼ ਮੰਗਣੀ ਚਾਹੀਦੀ ਸੀ, ਅਸੀਂ ਉਹਨੂੰ ਵਲ ਫੇਰ ਪਾ ਕੇ ਮੰਗਿਆ। ਪਰ ਅਜੇ ਤੱਕ ਇੱਕ ਸੋਚ ਚੱਲ ਰਹੀ ਹੈ ਹਿੰਦੁਸਤਾਨ 'ਚ। ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਕਾਂਗਰਸੀ, ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਕਾਂਗਰਸੀ, ਲਾਲ ਬਹਾਦਰ ਸ਼ਾਸਤਰੀ ਕਾਂਗਰਸੀ, ਮੁਰਾਰਜੀ ਦੇਸਾਈ ਕਾਂਗਰਸੀ, ਸ਼੍ਰੀ ਚੰਦਰ ਸ਼ੇਖਰ ਵੀ ਕਾਂਗਰਸੀ ਨੇ। ਕੀ ਹੋਇਆ ਜੇ ਉਹਨਾਂ ਦੇ ਦਿਲ 'ਚ ਥੋੜ੍ਹਾ ਜਿਹਾ ਆਪਣੇ ਲਈ ਥਾਂ ਹੈ? ਹਨ ਕਾਂਗਰਸੀ। ਕਾਂਗਰਸ ਤਾਂ ਬਣ ਜਾਏ, ਬੜੀ ਜ਼ਾਲਮ ਸਰਕਾਰ ਬਣੇਗੀ।
ਇਸ ਲਈ ਜ਼ਰੂਰੀ ਹੈ ਕਿ ਅਸੀਂ ਉਹਨਾਂ ਦੀ ਹੁਕਮਰਾਨ ਸੋਚ ਨੂੰ ਸਮਝਣ ਦਾ ਯਤਨ ਕਰੀਏ, ਆਪਣਿਆਂ ਨੂੰ ਆਪਣੇ, ਪਰਾਇਆਂ ਨੂੰ ਪਰਾਏ ਮੰਨੀਏ। ਜਦ ਅਸੀਂ ਸਮਝਣ ਦਾ ਯਤਨ ਨਹੀਂ ਕਰਦੇ ਤੇ ਫੇਰ ਸਤਿਗੁਰੂ ਦੇ ਖੈਮੇ ਤੱਕ ਵੀ ਕੋਈ ਖੰਜਰ ਮਾਰਨ ਵਾਲਾ ਪਹੁੰਚ ਜਾਂਦਾ ਹੈ। ਸਮਝਣ ਦਾ ਯਤਨ ਕਰੋ ਇਤਿਹਾਸ ਨੂੰ। ਜੇ ਹੁਕਮਰਾਨ ਬਣਨਾ ਚਾਹੁੰਦੇ ਹੋ ਤੇ ਹਿੱਕ ਧੱਕੇ ਨਾਲ ਨਹੀਂ ਬਣ ਸਕੋਗੇ, ਸਿਰ ਜ਼ਰੂਰ ਦੇਣੇ ਪੈਂਦੇ ਨੇ। ਹਿੰਦੁਸਤਾਨ ਦਾ ਹਿੰਦੂ ਭਰਾ ਸ਼ਾਤਰ ਸੀ। ਲਾਲਾ ਹਰਦਿਆਲ ਐਮਏ ਆਏ, ਤੁਸੀਂ ਕਾਮਾਗਾਟਾ ਮਾਰੂ ਜਹਾਜ਼ ਤੇ ਮਾਰ ਜਥਿਆਂ ਦੇ ਜਥੇ ਲੈ ਕੇ ਤੁਰੇ ਰਹੇ। ਪਰ ਮੈਂ ਤੁਹਾਨੂੰ ਇੱਕੋ ਹੀ ਗੱਲ ਪੁੱਛਣੀ ਚਾਹੁੰਦਾ ਕਿ ਵਿਦੇਸ਼ਾਂ ਚੋਂ ਜਥੇ ਤੋਰਨ ਵਾਲਾ ਕੋਈ ਹਿੰਦੂ ਨੀਤੀਵਾਨ ਹਿੰਦੁਸਤਾਨ ਦੀ ਫਾਂਸੀ ਤੇ ਲਟਕਿਆ? ਕੋਈ ਇੱਕ ਦੱਸ ਦਿਓ। ਕੋਈ ਨਹੀਂ ਲਟਕਿਆ। ਉਹਨੇ ਭਾਲ ਲੈ ਕੇ ਲਟਕਣ ਵਾਲੇ ਆ ਨੇ। ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਜਥੇ ਲੈ ਕੇ ਤੁਰਿਓ, ਪਰ ਮੈਂ ਤੁਹਾਡੇ ਵਿਚਾਰਾਂ ਵਿੱਚ ਇੱਕ ਉਹ ਗੱਲ ਕਹਿਣ ਲਈ ਜ਼ਰੂਰ ਆਇਆ ਕਿ ਜੇ ਤੁਸੀਂ ਇਸੇ ਤਰ੍ਹਾਂ ਹੀ ਆਪੋ ਆਪਣੇ ਕੰਮ ਕਰਦੇ ਰਹੇ, ਆਪੋ ਆਪਣੇ ਨਾਰੇ ਦਿੰਦੇ ਰਹੇ, ਫਿਰ ਗੁਰੂ ਗੋਬਿੰਦ ਸਿੰਘ ਦੀ ਵਿਚਾਰਧਾਰਾ ਦੇ ਕਾਤਲ ਤੇ ਸੰਤ ਜਰਨੈਲ ਸਿੰਘ ਦੇ ਦੁਸ਼ਮਣ ਬਣਾਂਗੇ ਆਪਾਂ। ਇਸ ਲਈ ਅੰਤ ਵਿੱਚ ਮੈਂ ਤੁਹਾਡਾ ਬਹੁਤ ਰਿਣੀ ਆ ਔਰ ਮੈਂ ਇੱਕੋ ਹੀ ਗੱਲ ਚਾਹੁੰਨਾ ਕਿ ਦੋਸ਼ਾਂ ਦੀ ਦੁਨੀਆ ਚੋਂ ਮੁਕਤ ਹੋਣ ਦਾ ਯਤਨ ਕਰੋ। ਦੋਸ਼ਾਂ ਦੇ ਦੇਸ਼ ਵਿੱਚੋਂ ਉੱਠੇ ਤੇ ਦੋਸ਼ਾਂ ਦੀ ਨਵੀਂ ਦੁਨੀਆ ਵਸਾ ਲਈ। ਜਿਤਨੀ ਦੇਰ ਦੇਸ਼ਾਂ ਦੇ ਅੰਬਾਰ, ਦੂਸ਼ਣਾਂ ਦੇ ਅੰਬਾਰ ਤੁਹਾਡੇ ਪੈਰਾਂ ਹੇਠ ਨਹੀਂ ਖਤਮ ਹੋਣਗੇ, ਸੁਤੰਤਰਤਾ ਤੁਹਾਡੇ ਘਰ ਦੀ ਦਹਲੀਜ਼ ਤੱਕ ਨਹੀਂ ਪਹੁੰਚੇਗੀ। ਅੰਤ ਵਿੱਚ ਮੈਂ ਆਪ ਸਾਰਿਆਂ ਦਾ ਰਿਣੀ ਹਾਂ ਸਵਾਸ ਸਵਾਸ ਕਿ ਤੁਸਾਂ ਮੇਰੇ ਵਿਚਾਰ ਸੁਣੇ। ਸਮਾਂ ਬੜਾ ਥੋੜਾ ਹੈ, ਸਮੱਸਿਆ ਬੜੀ ਲੰਮੀ ਹੈ। ਮੈਂ ਆਪ ਜੀ ਨੂੰ ਦੋਵੇਂ ਹੱਥ ਜੋੜ ਕੇ ਸੰਤ ਜਰਨੈਲ ਸਿੰਘ ਜੀ ਦੇ ਪੂਜਨੀਕ ਪਿਤਾ ਬਾਬਾ ਜੋਗਿੰਦਰ ਸਿੰਘ ਜੀ।